ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana, ਇਹ ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਤੇ ਇਹ ਜਿਹੜਾ ਪਿੰਡ ਹੈ maiser khana, ਇਹ ਸਾਡੇ ਮੌੜ ਮੰਡੀ ਦੇ ਕੋਲੇ ਪਿੰਡ ਰਹਿੰਦਾ ਜੀ maiser khana। ਮਸ਼ਹੂਰ ਹੈ ਜੀ, ਬਹੁਤ ਵੱਡਾ ਪਿੰਡ ਹੈ ਜੀ, ਵੱਡੀ ਹਾਈਵੇ ਤੇ ਮੌੜ ਮੌੜ ਨਹੀਂ ਮਾਨਸਾ ਅਤੇ ਬਠਿੰਡਾ ਰੋਡ ਦਾ ਪਿੰਡ ਹੈ ਜੀ ਇਹ maiser khana। ਬਹੁਤ ਵੱਡਾ ਪਿੰਡ ਹੈ ਜੀ, ਇੱਥੇ ਮਾਤਾ ਦਾ ਮੇਲਾ ਵੀ ਲੱਗਦਾ ਹੈ ਤੇ ਰੋਡ ਦੇ ਉੱਤੇ ਹੈ ਜੀ। ਸਾਨੂੰ ਕਸਟਮਰ ਪੁੱਛਦੇ ਆ ਵੀ ਇੱਥੇ ਟੈਂਪੂ ਆਉਂਦਾ ਕਿ ਕੀ ਆਉਂਦਾ। ਵੀਰ ਜੀ, ਇੱਥੇ ਆਪਣੇ ਬੱਸ ਦੀ ਸਰਵਿਸ ਘੱਟੋ ਘੱਟ ਪੰਜ ਪੰਜ ਮਿੰਟਾਂ ਬਾਅਦ ਬੱਸ ਦੀ ਸਰਵਿਸ ਹੈ ਜੀ। ਆਉਣ ਜਾਣ ਦੀ ਤਾਂ ਕੋਈ ਦਿੱਕਤ ਨਹੀਂ, ਕੋਈ ਕਿਤੋਂ ਮਰਜ਼ੀ ਜਿੱਥੋਂ ਮਰਜ਼ੀ ਆਈ ਜਾਏ ਜੀ। ਇਹ ਬਠਿੰਡਾ ਮਾਨਸਾ ਰੋਡ ਤੇ ਪਿੰਡ ਹੈ ਜੀ maiser khana, ਜਿੱਥੇ ਆਪਣਾ Manjinder cloth house ਦਾ ਆਪਣਾ ਇਹ ਸ਼ੋਰੂਮ ਹੈ ਜੀ ਕੱਪੜੇ ਦਾ। ਬਹੁਤ ਹੀ ਸਸਤਾ ਅਤੇ ਕੁਆਲਿਟੀ ਨੰਬਰ ਇੱਕ ਨੰਬਰ ਕੁਆਲਿਟੀ ਦਿੰਦੇ ਜੀ ਤੇ ਬਹੁਤ ਜ਼ਿਆਦਾ ਸਸਤਾ ਹੈ। ਲੁਧਿਆਣੇ ਨੂੰ ਬਾਈ ਕਿਤੇ ਜ਼ਿਆਦਾ ਸਸਤਾ ਹੈ। ਸਾਡੇ ਕੋਲੇ ਕਸਟਮਰ ਆਉਂਦੇ ਆ, ਅਗਲਾ ਲੁਧਿਆਣੇ ਜਾਂਦਾ ਜੀ, ਲੁਧਿਆਣੇ ਕਹਿੰਦੇ ਬਹੁਤ ਵੱਡੀ ਸਾਡੇ ਨਾਲ ਫਰਾਡ ਹੁੰਦਾ, ਠੱਗੀ ਵੱਜਦੀ ਹੈ, ਦਿੰਦੇ ਕੁਝ ਹੋਰ ਹੈ, ਕਹਿੰਦੇ ਕੁਝ ਹੋਰ ਹੈ। ਤੇ ਇੱਕ ਵੀ ਜੀ ਆਪਾਂ ਦੱਸ ਦਈਏ, ਜਦੋਂ ਤੁਸੀਂ ਇੱਧਰ ਅੱਡੇ ਕੰਨੀ ਆਉਂਦੇ ਹੋ, ਆਹ ਆਪਣਾ ਬੋਰਡ ਹੈ ਜੀ ਵੀਰ ਜੀ Manjinder cloth house ਦਾ, ਦੇਖੋ ਛਾਪਿਆ ਹੋਇਆ ਖੱਟਾ ਰੰਗ, ਆਪਣਾ ਫੇਮਸ ਰੰਗ ਹੈ ਇਹ ਖੱਟਾ ਤੇ ਲਾਲ। ਜਦੋਂ ਤੁਸੀਂ ਇੱਧਰ ਅੱਡੇ ਵੀ ਆਉਣੇ ਹੁੰਦੇ ਹੋ, ਆਪਣੇ ਕੋਲ ਖੰਭੇ ਤੇ ਲੱਗਿਆ ਜੀ ਬਹੁਤ ਵੱਡਾ ਬੋਰਡ, ਜਮਾ ਸੇਮ ਕਾਪੀ ਇਸ ਦੀ ਕਾਪੀ ਹੈ ਜੀ, ਤੇ ਉਹ ਖੰਭੇ ਤੇ ਲੱਗਿਆ ਹੋਇਆ। ਜਦੋਂ ਆਉਣੇ ਤੁਹਾਡੇ ਸਿੱਧਾ ਮੱਥੇ 'ਚ ਵੱਜਦਾ ਜੀ। ਇੱਥੇ ਆਪਣਾ ਹਾਂ ਵਧੀਆ ਖੁੱਲੇ ਥਾਂ 'ਚ ਕਾਰ ਦੀ ਪਾਰਕਿੰਗ ਲੱਗਣ ਨੂੰ ਥਾਂ ਹੈ ਜੀ, ਬਹੁਤ ਵਧੀਆ ਖੜਨ ਖੁੜਨ ਨੂੰ ਜਗ੍ਹਾ ਬਣੀ ਹੋਈ ਹੈ ਖੁੱਲੇ ਥਾਂ 'ਚ ਜੀ। ਆਪਾਂ ਵੀਰੇ ਪਰਸੋਂ ਵੀਡੀਓ ਪਾ ਕੇ ਹਟੇ ਹਾਂ ਤੇ ਅੱਜ ਫੇਰ ਇੱਕ ਨਵੀਂ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਆਪਾਂ ਤੁਹਾਡਾ ਦਸ ਕੁ ਮਿੰਟ ਸਮਾਂ ਲਵਾਂਗੇ ਵੀਰ ਜੀ, ਦਸ ਮਿੰਟਾਂ ਦੇ ਵਿੱਚ ਤੁਹਾਨੂੰ ਸਾਰੀ ਆਈਟਮ ਦਿਖਾਵਾਂਗੇ ਵੀ ਕੀ ਆਈਟਮ ਆਪਾਂ ਨਵੀਂ ਲੈ ਕੇ ਆਏ ਹਾਂ ਤੇ ਕੀ ਤੁਹਾਨੂੰ ਆਪਾਂ ਰੇਟ ਦੇਵਾਂਗੇ, ਚੁੰਨੀਆਂ ਵਗੈਰਾ ਹੋਰ ਸੋ ਵਧੀਆ ਆਈਟਮਾਂ ਦਿਖਾਵਾਂਗੇ। ਇੱਕ ਵੀਰ ਜੀ ਬੇਨਤੀ ਇਹ ਹੈ ਤੇ ਇੱਕ ਤਾਂ ਸ਼ੇਅਰ ਬਾਈ ਬਣ ਕੇ ਦੱਬ ਕੇ ਕਰਿਆ ਕਰੋ ਉਹਨੂੰ, ਇੱਕ ਸਬਸਕ੍ਰਾਈਬ ਤੇ ਸ਼ੇਅਰ, ਇਹਦਾ ਵੀਰ ਬਣ ਕੇ ਕਹਿਣ ਦੀ ਲੋੜ ਨਾ ਪਵੇ ਬਾਈ, ਹਨੇਰੀ ਬਣਾ ਲਿਆ ਕਰੋ ਬਸ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਜੇ ਵੀ ਉੱਥੇ ਇਹ ਸਸਤਾ ਕੱਪੜਾ ਮਿਲਦਾ ਹੈ, ਕੁਆਲਿਟੀ ਇੱਕ ਨੰਬਰ ਕੱਪੜਾ ਮਿਲਦਾ ਹੈ। ਆਓ ਆਪਾਂ ਲਓ ਵੀਰ ਜੀ, ਆਹ ਦੇਖੋ, ਆਹ ਕਾਟਨ ਹੈ ਵੀਰ ਜੀ, ਏਕੇ ਟੈਕਸ ਦਾ ਮਾਲ ਹੈ ਵੀਰ ਜੀ। ਇਹ ਕੱਪੜਾ ਪੂਰਾ ਵਧੀਆ ਬਾਈ ਜੀ, ਮਲਾਈ ਵਰਗਾ ਕੱਪੜਾ ਜਿਵੇਂ ਪੋਲਾ, ਇੱਕ ਨੰਬਰ ਕੁਆਲਿਟੀ ਹੈ। ਕੁਆਲਿਟੀ ਨਾਲ ਵੀਰ ਜੀ ਆਪਣਾ ਕੋਈ ਸਮਝੌਤਾ ਨਹੀਂ ਹੈ ਇਸ ਗੱਲ ਤੇ, ਵਧੀਆ ਇੱਕ ਨੰਬਰ ਕੁਆਲਿਟੀ ਰੱਖਦੇ ਹਾਂ ਆਪਾਂ। ਇਹ ਨਹੀਂ ਹੈ ਵੀ ਆਪਾਂ ਐਵੇਂ ਗੰਦ ਨਹੀਂ ਵੇਚਦੇ ਇਸ ਗੱਲ ਤੇ। ਜਿਵੇਂ ਹੋਰ ਵੱਡੇ ਸ਼ਹਿਰਾਂ ਦੇ ਵਿੱਚ ਬਾਈ ਜੀ ਕਹਿੰਦੇ ਕੁਝ ਹੋਰ ਹੈ ਤੇ ਦਿੰਦੇ ਕੁਝ ਹੋਰ ਹੈ, ਪੈਸਿਆਂ ਦਾ ਕੁਝ ਹੋਰ ਕਰਦੇ ਆ, ਉਹ ਕੰਮ ਆਪਣਾ ਹੈ ਨਹੀਂ ਵੀਰ ਜੀ। ਆਪਣਾ ਕੰਮ ਹੈ ਕੁਆਲਿਟੀ ਇੱਕ ਨੰਬਰ ਦੇਣਾ। ਆਹ ਦੇਖੋ ਵੀਰ ਜੀ, ਆਹ ਆਲ ਓਵਰ ਹੈ ਵੀਰੇ। ਬਾਈ ਜੀ ਆਪਾਂ ਵੀਡੀਓ ਵੱਡੀ ਵਾਲੀ ਬਣ ਜਾਂਦੀ ਹੈ। ਦੇਖੋ ਵੀਰ ਜੀ, ਏਕੇ ਟੈਕਸ ਦਾ ਮਾਲ ਹੈ ਇਹ, ਆਹ ਕੱਪੜਾ ਆਲ ਓਵਰ ਹੈ ਵੀਰੇ। ਦੇਖੋ ਇਹ ਕਾਟਨ ਹੈ ਵੀਰ ਜੀ, ਪੂਰਾ ਪਿਓਰ ਵਧੀਆ ਫਸਟ ਕਲਾਸ ਕੱਪੜਾ ਜਮਾ ਇੱਕ ਨੰਬਰ, ਹੌਲਾ ਫੁੱਲ ਵਰਗਾ ਜਮਾ। ਇਹਦਾ ਰੇਟ ਵੀ ਜੀ ਸਵਾ ਸਾਢੇ ਛੇ ਸੌ ਰੁਪਏ ਰੇਟ ਹੈ ਵੀਰ ਜੀ ਇਹਦਾ। ਦੁਕਾਨਦਾਰੀ ਵਾਸਤੇ ਜਿਹੜਾ ਮੇਰਾ ਵੀਰ ਲੈ ਕੇ ਜਾਊਗਾ ਉਹਦੇ ਵਾਸਤੇ ਲੈਸ ਲਾਵਾਂਗੇ। ਸਾਢੇ ਛੇ ਸੌ ਰੁਪਏ ਅਸੀਂ ਕੱਲਾ ਕੱਲਾ ਸੂਟ ਕੱਟ ਕੇ ਦੇਵਾਂਗੇ, ਜਿੰਨਾ ਮਰਜ਼ੀ ਮਾਲ ਲੈ ਲਓ। ਆਹ ਦੇਖੋ ਵੀਰ ਜੀ, ਕੁਆਲਿਟੀ ਚੈੱਕ ਕਰੋ, ਦੇਖੋ ਦੇਖੋ ਮਾਲ ਬਾਈ ਜੀ ਬਹੁਤ ਵੱਡੀ ਪੱਧਰ ਤੇ ਹੈ। ਇਹ ਨਹੀਂ ਹੈ ਵੀ ਆਪਣੇ ਕੋਲ ਸੂਟ ਦੋ ਸੂਟ ਨਹੀਂ, ਗਰਾਊਂਡ ਦੇ ਵਿੱਚ ਜਿੰਨਾ ਅਗਲਾ ਚਾਹੇ ਮਾਲ ਓਨਾ ਮਿਲ ਜੂ ਜੀ। ਇਹ ਨਹੀਂ ਹੈ ਵੀ ਮਾਲ ਆਪਣੇ ਕੋਲ ਥੋੜਾ ਗਾ। ਦੇਖੋ ਵੀਰ ਜੀ, ਦੇਖੋ ਵੀਰ ਜੀ, ਮਾਲ ਚੈੱਕ ਕਰੋ ਵੀਰ ਜੀ, ਦੇਖੋ। ਇੱਕ ਆਹ ਤੁਹਾਨੂੰ ਖੋਲ ਕੇ ਹੋਰ ਦਿਖਾਉਣਾ ਵੀਰ ਜੀ। ਆਹ ਦੇਖ ਲਓ ਕਾਲਾ ਰੰਗ, ਕਾਲਾ ਰੰਗ ਅੱਜ ਕੱਲ ਬਹੁਤ ਜ਼ਿਆਦਾ ਫੇਮਸ ਬਣਿਆ ਹੋਇਆ ਬਾਈ ਜੀ ਕਾਲਾ ਰੰਗ। ਹਰ ਇੱਕ ਬੰਦਾ ਕਾਲੇ ਰੰਗ ਨੂੰ ਅਹ, ਪਹਿਲ ਦਿੰਦਾ ਹੈ। ਆਲਾ ਕਹਿੰਦਾ ਕਾਲਾ ਰੰਗ ਚਾਹੀਦਾ ਹੈ। ਤੇ ਕਰੋ ਚੈੱਕ ਵੀਰੇ, ਆਹ ਦੇਖੋ ਕੁਆਲਿਟੀ ਇਹਦੀ ਬਾਈ ਜੀ। ਇਹੋ ਜਿਹਾ ਕੱਪੜਾ ਨਾ ਜਮਾਂ ਐ ਪਿਆ ਬਾਈ ਜੀ, ਮਲਿਆਈ ਵਰਗਾ ਕੱਪੜਾ ਪਿਆ, ਪੂਰਾ ਵਧੀਆ ਨਰਮ ਕੱਪੜਾ, ਪੋਲਾ ਵਧੀਆ। ਏਕੇ ਟੈਕਸ ਦਾ ਕੱਪੜਾ ਵੀਰ ਜੀ ਆਪਣੇ ਕੋਲੇ। ਇਹ ਪਿਓਰ ਕਾਟਨ ਹੈ ਵੀਰ ਜੀ, ਹੌਲੀ ਫੁੱਲ ਵਰਗੀ ਜਮਾਂ। ਇਹ ਨਹੀਂ ਹੈ ਵੀ ਇਹ ਉਹੀ ਹੂ ਦੱਪੜ ਜਾ ਮਾਲ ਨਹੀਂ ਹੈਗਾ ਇਹ। ਆਹ ਦੇਖੋ, ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ ਬਾਈ ਜੀ। ਰੇਟ ਇਹਦਾ ਸਾਢੇ ਛੇ ਸੌ ਰੁਪਿਆ ਰੇਟ ਹੈ। ਦੁਕਾਨਦਾਰੀ ਵਾਸਤੇ, ਮੇਰੇ ਵੀਰ ਭਰਾ ਵਾਸਤੇ ਲੈਸ ਲੱਗੂਗੀ, ਦੁਕਾਨਦਾਰੀ ਨੂੰ ਆਪਾਂ ਲੈਸ ਲਾਵਾਂਗੇ। ਇਹ ਸੀ ਵੀਰ ਜੀ ਆਪਣਾ ਕਾਟਨ। ਆਪਾਂ ਵੀ ਜੀ ਕਮਾਲ ਹੋਰ ਲੈ ਕੇ ਆਏ ਆ, ਸਸਤੀ ਆਈਟਮ ਹੈ ਵਧੀਆ ਬਾਈ। ਗੌਰ ਨਾਲ ਸੁਣਿਓ, ਇਹਦੀ ਕੁਆਲਿਟੀ ਗੌਰ ਨਾਲ ਦੇਖਿਓ, ਇਹਦਾ ਰੇਟ ਗੌਰ ਨਾਲ ਸੁਣਿਓ। ਇੱਕ ਮੈਂ ਅਮ, ਤੁਹਾਨੂੰ ਸਾਰਿਆਂ ਨੂੰ ਇਹ ਗੱਲ ਕਹਿਣਾ ਹੈ ਵੀ ਬਾਈ ਜੀ, ਜਿਹੜੀ ਤੁਸੀਂ ਵੀਡੀਓ ਦੇਖਦੇ ਹੋ, ਇਹਨੂੰ ਪੂਰੀ ਗੌਰ ਨਾਲ ਸੁਣਿਆ ਕਰੋ ਅਹ ਵੀ ਕੀ ਰੇਟ ਦਿੰਦਾ ਹੈ, ਕੀ ਇਹ ਕੁਆਲਿਟੀ ਦਿੰਦਾ ਹੈ। ਵੀਡੀਓ ਤੁਸੀਂ ਜਿਹੜੀਆਂ ਵੀਡੀਓ ਸੁਣਦੇ ਹੋ, ਉਹ ਵੀ ਸੁਣੋ, ਉਹਨੂੰ ਵੀ ਗੌਰ ਨਾਲ ਸੁਣੋ ਤੁਸੀਂ ਵੀ ਤੁਹਾਨੂੰ ਕੀ ਰੇਟ ਦਿੰਦੇ ਹੈ, ਕੀ ਕੀ ਤੁਹਾਨੂੰ ਕੁਆਲਿਟੀ ਦਿਖਾਉਂਦੇ ਹੈ। ਆਹ ਦੇਖੋ ਵੀਰ ਜੀ, ਆਹ ਕੱਪੜਾ ਹੋਰ ਆਇਆ, ਬਹੁਤ ਵਧੀਆ ਨਰਮ ਕੱਪੜਾ, ਪੋਲਾ ਬਾਈ ਜੀ, ਜਮਾ ਰੂੰ ਵਰਗਾ ਪੋਲਾ ਕੱਪੜਾ ਹੈ। ਇਹ ਕਰੋ ਚੈੱਕ ਬਾਈ ਜੀ। ਆਹ ਦੇਖੋ, ਛੋਟੀ ਬੂਟੀ ਦਾ ਕੱਪੜਾ ਬਾਈ ਜੀ, ਪੋਲਾ ਵਧੀਆ ਰੂੰ ਵਰਗਾ ਕੱਪੜਾ ਹੈ, ਜਮਾ ਪੋਲਾ ਆਲ ਓਵਰ ਕੱਪੜਾ ਬਾਈ ਜੀ। ਡੇਢ ਮੀਟਰ ਦਾ, ਡੇਢ ਗਜ ਦਾ ਪਣਾ ਹੈ ਬਾਈ ਜੀ, ਸਾਢੇ ਤਿੰਨ ਮੀਟਰ ਗਜ ਆਪਾਂ ਅ, ਦੇਵਾਂਗੇ ਤੁਹਾਨੂੰ ਕੱਟ ਕੇ ਕੱਪੜਾ ਇਹ। ਇਹਦਾ ਰੇਟ ਵੀਰ ਜੀ ਡੇਢ ਸੌ ਰੁਪਿਆ ਸ਼ੂਟ ਦਾ ਰੇਟ ਹੈ ਵੀਰ ਜੀ, ਡੇਢ ਸੌ ਰੁਪਿਆ ਨੈਟ ਫਿੱਟ ਡੇਢ ਸੌ ਰੁਪਿਆ ਲਾਵਾਂਗੇ ਵੀਰ ਜੀ। ਇਹ ਕਰੋ ਚੈੱਕ ਵੀਰ ਜੀ, ਰੰਗ ਚੈੱਕ ਕਰੋ, ਕਿੰਨੇ ਰੰਗ ਆਪਣੇ ਕੋਲੇ ਦੇਖੋ। ਇਹ ਕਰੋ ਚੈੱਕ ਬਾਈ ਜੀ, ਦੇਖੋ ਬਾਈ ਜੀ, ਛੋਟੀ ਬੂਟੀ ਦਾ ਕਿੰਨਾ ਸੋਹਣਾ ਰੰਗ ਹੈ ਬਾਈ ਜੀ। ਇਹਦਾ ਰੇਟ ਵੀ ਜੀ ਡੇਢ ਸੌ ਰੁਪਿਆ ਰੇਟ ਹੈ, ਪੋਲਾ ਰੂੰ ਵਰਗਾ ਕੱਪੜਾ ਹੈ ਬਾਈ ਜੀ। ਡੇਢ ਸੌ ਰੁਪਿਆ ਸ਼ੂਟ ਦਾ ਰੇਟ ਹੈ, ਨੈਟ ਫਿੱਟ ਰੇਟ ਡੇਢ ਸੌ ਰੁਪਿਆ ਬਾਈ ਜੀ। ਆਹ ਕਰੋ ਚੈੱਕ ਬਾਈ ਜੀ, ਦੇਖੋ ਕਿੰਨਾ ਸੋਹਣਾ ਕੱਪੜਾ ਬਾਈ ਜੀ, ਪੋਲਾ ਜਿਹਾ ਕੱਪੜਾ ਵਧੀਆ। ਆਹ ਦੇਖੋ ਵੀਰ ਜੀ, ਇਹ ਕਰੋ ਚੈੱਕ ਵੀਰ ਜੀ। ਦੇਖੋ ਬਾਈ ਜੀ, ਕਿੰਨਾ ਵਧੀਆ ਕੱਪੜਾ ਹੈ, ਗੌਰ ਨਾਲ ਦੇਖੋ ਵੀ ਜੀ। ਲੈ ਬਾਈ ਜੀ, ਜਿੰਨਾ ਮਰਜ਼ੀ ਲਿਓ, ਆਪਣੇ ਕੋਲੇ ਬਹੁਤ ਵੱਡਾ ਭੰਡਾਰ ਹੈ ਇਹ ਜੀ। ਇਹ ਨਹੀਂ ਹੈ ਵੀ ਆਪਣੇ ਕੋਲ ਸ਼ੂਟ ਦੋ ਸ਼ੂਟ ਹੈ, ਬਹੁਤ ਵੱਡਾ ਭੰਡਾਰ ਹੈ। ਕਰੋ ਚੈੱਕ ਵੀ ਜੀ, ਦੇਖੋ ਕੱਪੜਾ ਦੇਖੋ ਬਾਈ ਜੀ, ਗੌਰ ਨਾਲ ਦੇਖਿਆ ਕਰੋ ਕੱਪੜਾ ਨੂੰ ਤੁਸੀਂ ਬਾਈ ਜੀ। ਪੋਲਾ ਵਧੀਆ ਕੱਪੜਾ ਜਮਾ ਹੈ। ਆਹ ਦੇਖੋ, ਮੁਲਾਇਮ ਹੈ ਕੱਪੜਾ ਬਾਈ ਜੀ, ਦੇਖੋ। ਆਹ ਦੇਖੋ, ਪੋਲਾ ਪੋਲਾ ਕੱਪੜਾ ਬਾਈ ਜੀ ਇਹ। ਇਹ ਕਰੋ ਚੈੱਕ ਬਾਈ ਜੀ, design ਦੇਖੋ ਕਿੰਨੇ ਸੋਹਣੇ ਆ ਬਾਈ ਜੀ ਇਹਦੇ। ਇਹਦਾ ਰੇਟ ਵੀਰ ਜੀ ਕੁੱਲ ਡੇਢ ਸੌ ਰੁਪਏ ਦਾ ਸ਼ੂਟ ਆ ਬਾਈ ਜੀ, ਸੂਟ ਪਰ ਦਿੰਦੇ ਆ ਆਪਾਂ। ਡੇਢ ਸੌ ਰੁਪਏ ਦਾ ਸ਼ੂਟ ਹੈ ਇੱਕ ਦੇਵਾਂਗੇ ਕੱਟ ਕੇ ਬਾਈ ਜੀ, ਗਾਜਣਾ ਮਿਣ ਕੇ ਦੇਵਾਂਗੇ। ਤੇ ਕੱਪੜੇ ਦੀ ਕੁਆਲਿਟੀ ਬਹੁਤ ਅੱਛੀ ਕੁਆਲਿਟੀ ਹੈ ਬਾਈ ਜੀ। ਦੇਖੋ ਕਾਲਾ ਰੰਗ ਹੈ ਬਾਈ ਜੀ, ਦੇਖੋ ਕਿੰਨਾ ਸੋਹਣਾ ਜਿਹੜਾ design ਹੈ, ਬਹੁਤ ਸੋਹਣਾ design ਕੀਤਾ ਹੋਇਆ ਵੀਰ ਜੀ ਇਹਦੇ ਤੇ। ਦੇਖੋ ਇੱਕ ਵੀਰ ਜੀ ਆਪਣੇ ਕੋਲੇ ਆ ਗਿਆ ਪੌਂਚਾ ਵਰਕ ਵੀਰ ਜੀ। ਪਹਿਲਾਂ ਆਪਾਂ ਦਿਖਾਇਆ ਸੀ ਪੌਂਚਾ ਵਰਕ ਦੀ, ਆਪਾਂ ਪਹਿਲਾਂ ਵੀਡੀਓ ਪਾਈ ਹੈ ਵੀਰ ਜੀ। ਫਿਰ ਕਸਟਮਰ ਸਾਨੂੰ ਇਹ ਕਹਿੰਦਾ ਬਾਰ-ਬਾਰ ਚੀਜ਼ ਸਾਨੂੰ ਉਹੀ ਦਿਖਾਈ ਜਾਂਦਾ, ਪਰ ਨਹੀਂ ਵੀਰ ਜੀ, ਆਪਾਂ ਇਹ ਦਿਖਾਉਣਾ, ਪਹਿਲਾਂ ਮਾਲ ਖਤਮ ਹੋ ਗਿਆ ਸੀ, ਉਹਦੇ design ਦਾ ਫਰਕ ਸੀ। ਹੁਣ design ਦੇਖੋ ਵੀਰ ਜੀ, ਕਿੰਨਾ ਸੋਹਣਾ design ਆਇਆ, ਚੈੱਕ ਕਰੋ। design check ਕਰੋ ਵੀਰ ਜੀ, ਕਿੰਨਾ ਸੋਹਣਾ design ਆਇਆਗਾ। ਇਹ ਆਹ ਦੇਖੋ ਵੀਰ ਜੀ, ਜਿਹੜਾ ਇਹਦਾ ਕੱਪੜਾ ਬਾਈ ਜੀ, ਐ ਮਲਾਈ ਵਰਗਾ ਕੱਪੜਾ ਬਾਈ ਜੀ। ਤੁਸੀਂ ਇੱਕ ਵਾਰੀ ਜ਼ਰੂਰ ਅਜ਼ਮਾ ਕੇ ਦੇਖੋ ਤੇ ਆ ਕੇ ਦੇਖੋ। ਆਹ ਦੇਖੋ ਵੀਰ ਜੀ, ਕਿੰਨਾ ਸੋਹਣਾ design ਹੈ। ਜਿਹੜੀ ਵੀਰ ਜੀ ਇਹਦੀ ਕਢਾਈ ਕੀਤੀ ਹੈ, ਕਢਾਈ ਬਹੁਤ ਸਾਫ਼ ਹੈ, ਕਢਾਈ ਬਹੁਤ ਸੋਹਣੀ ਕਢਾਈ ਹੈ ਬਾਈ ਜੀ। ਜੇ ਇਹਦੀ ਕੱਲੀ ਕਢਾਈ ਕਰਾਉਣੀ ਹੋਵੇ ਬਾਈ ਜੀ, ਤਿੰਨ ਸੌ ਰੁਪਏ ਦਾ ਕੱਲੀ ਕਢਾਈ ਕਢਾਈ ਦੇ ਲੈ ਲੈਂਦਾ ਦੋ ਤਿੰਨ ਸੌ ਰੁਪਏ ਤਾਂ। ਤੇ ਨਾਲ ਵੀਰ ਜੀ ਦੁਪੱਟਾ ਦਿਖਾਉਣੇ ਤੁਹਾਨੂੰ, ਪਿਓਰ ਦਾ ਦੁਪੱਟਾ ਹੈ ਜਮਾ ਨਾਲ ਇਹਦੇ। ਇਹ ਦੇਖੋ ਵੀਰ ਜੀ, ਦੁਪੱਟਾ ਦਿਖਾਵਾਂ ਤੁਹਾਨੂੰ, ਪਿਓਰ ਦਾ ਦੁਪੱਟਾ ਬਾਈ ਜੀ। ਭੁੱਖ ਲਹਿੰਦੀ ਹੈ ਦੁਪੱਟਾ ਦੇਖ ਕੇ। ਕਰੋ ਚੈੱਕ ਬਾਈ ਜੀ ਦੁਪੱਟਾ ਜੋ, ਇਹ ਕਰੋ ਚੈੱਕ, ਫੁੱਲ ਪਿਓਰ ਦਾ ਦੁਪੱਟਾ ਬਾਈ ਜੀ। ਜ਼ਿੰਮੇਵਾਰੀ ਹੈ ਜੇ ਕੋਈ ਇਹ ਗੱਲ ਕਹਿ ਦੇ ਵੀ ਇਹ ਇਹਦੇ ਚ ਮਿਕਸਿੰਗ ਹੈ। ਫੁੱਲ ਪਿਓਰ ਦਾ ਦੁਪੱਟਾ ਹੈ। ਤੇ ਜਿਹੜਾ ਬਾਈ ਜੀ ਕਮੀਜ਼ ਦਾ ਕੱਪੜਾ, ਕਮੀਜ਼ ਦਾ ਕੱਪੜਾ ਵੀ ਬਹੁਤ ਸੋਹਣਾ ਕੱਪੜਾ, ਦੇਖੋ ਚੈੱਕ ਕਰੋ। ਐ ਪਿਆ ਬਾਈ ਜਮਾ ਮਖਮਲ ਵਰਗਾ ਕੱਪੜਾ ਬਾਈ ਜੀ, ਜਮਾ ਮਖਮਲ ਵਰਗਾ। ਇਹਦਾ ਰੇਟ ਵੀ ਜੀ ਅੱਠ ਸੌ ਰੁਪਿਆ ਰੇਟ ਹੈ ਇਕੱਲੇ ਇਕੱਲੇ ਸੂਟ ਦਾ। ਤੇ ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਨੇ ਲੈਣਾ, ਪੰਜ ਸੱਤ ਸੂਟ, ਦਸ ਸੂਟ ਇਕੱਠੇ ਲੈਣੇ, ਉਹਦੇ ਵਾਸਤੇ ਬਹੁਤ ਹੀ ਰਿਆਤ ਹੈ, ਖਾਸ ਕਰਕੇ ਰਿਆਤ ਹੈ ਵੀਰ ਜੀ। ਇਹ ਸ਼੍ਰੀ ਕ੍ਰਿਸ਼ਨਾ ਦਾ ਮਾਲ ਹੈ ਵੀਰ ਜੀ, ਜਮਾ ਕੰਪਨੀ ਦਾ ਮਾਲ ਹੈ। ਦੇਖ ਲਓ, ਆਹ ਲੋਗੋ ਲੱਗਿਆ ਹੋਇਆ, ਦੇਖੋ ਬਾਈ ਜੀ, ਸ਼੍ਰੀ ਕ੍ਰਿਸ਼ਨ ਦਾ ਮਾਲ ਹੈ ਬਾਈ ਜੀ। ਤੁਹਾਨੂੰ ਇੱਕ ਹੋਰ ਖੋਲ ਕੇ ਦਿਖਾਉਣੇ ਆ, ਚੈੱਕ ਕਰੋ ਬਾਈ ਜੀ, ਕਿੰਨਾ ਵਧੀਆ ਸੋਹਣਾ ਕੱਪੜਾ। ਇਹ ਆਹ ਤਾਂ ਵੀਰ ਜੀ ਦੇਖੋ ਕਮੀਜ਼ ਦਾ ਕੱਪੜਾ, ਇਹ ਕਰੋ ਚੈੱਕ ਬਾਈ ਜੀ, ਦੇਖੋ ਕੱਪੜਾ ਦੇਖੋ ਬਾਈ ਜੀ, ਬੜਾ ਸੋਹਣਾ ਕੱਪੜਾ ਹੈ, ਪੋਲਾ ਜਮਾ। ਤੁਸੀਂ ਇੱਕ ਵਾਰੀ ਬਾਈ ਜੀ ਜੇ ਲੈ ਕੇ ਜਾਓਗੇ ਨਾ, ਫੇਰ ਪਤਾ ਲੱਗਦਾ ਹੋਇਆ ਕੱਪੜੇ ਦਾ ਬਾਈ ਜੀ। ਤੇ ਵੀਰ ਜੀ ਵੱਡੇ ਸ਼ਹਿਰਾਂ 'ਚ ਤਾਂ ਠੱਗੀਆਂ ਵੱਜਦੀਆਂ ਹੁੰਦੀਆਂ, ਸਾਡੇ ਕੋਲੇ ਬਥੇਰੇ ਵਿਚਾਰੇ ਆਉਂਦੇ। ਦੇਖੋ ਬਾਈ ਜੀ, design ਚੈੱਕ ਕਰੋ ਦਾ। ਇਹ ਪੌਂਚਾ ਵਰਕ ਹੈ ਵੀਰ ਜੀ। ਅੱਜ ਕੱਲ੍ਹ ਇਹਦਾ ਟ੍ਰੈਂਡ ਇੰਨਾ ਹੈ ਵੀ ਇਹ ਮਾਲ ਪੂਰਾ ਨਹੀਂ ਮਿਲ ਰਿਹਾ ਵੀਰ ਜੀ ਆਪਣੇ ਕੋਲੇ। ਦੇਖੋ ਵੀਰ ਜੀ, ਆਹ ਤੁਹਾਨੂੰ ਇੱਕ ਦਾ ਉਹ ਵੀ ਦਿਖਾਉਣੇ ਵੀਰ ਜੀ, ਦੁਪੱਟਾ ਵੀ ਦਿਖਾਉਣੇ ਆ। ਇਹ ਕਰੋ ਚੈੱਕ ਵੀਰ ਜੀ ਦੁਪੱਟਾ। ਦੁਪੱਟੇ ਬੰਨਿਓ ਤੇ ਬਾਈ ਜੀ ਪੌਂਚੇ ਵਰਕ ਬੰਨਿਓ ਤਾਂ ਬਹੁਤ ਸਟੈਂਡਰਡ ਦੀ ਆਈਟਮ ਹੈ ਵੀਰ ਜੀ ਇਹ, ਇੱਕ ਨੰਬਰ ਕੁਆਲਿਟੀ ਹੈ, ਚੈੱਕ ਕਰੋ। ਇੱਕ ਵੀਰ ਜੀ ਆਪਣੇ ਕੋਲੇ ਆ ਆ ਗਿਆ ਕਾਟਨ ਮਸਲੀਨ। ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀ ਵੀਰ ਜੀ, ਇੱਕ ਵਾਰੀ ਫੇਰ ਦਿਖਾਉਣੇ ਆ। ਇਹ ਵੀ ਬਾਈ ਆਈਟਮ ਕੱਪੜੇ ਦੀ ਬਹੁਤ ਵਧੀਆ ਹੈਗੀ, ਇੱਕ ਨੰਬਰ। ਇਹ ਚੈੱਕ ਕਰੋ ਵੀਰ ਜੀ ਕੱਪੜਾ ਬਾਈ ਜੀ, ਕਾਹਦਾ ਨਾ ਜਮਾਂ ਸਿਉਣੇ ਵਰਗਾ ਮਾਲ ਆ ਬਾਈ ਜੀ ਇਹਦਾ। ਦੇਖੋ, ਕਰੋ ਚੈੱਕ ਕੱਪੜੇ ਦੀ ਕੁਆਲਿਟੀ, ਜਮਾ ਇੱਕ ਨੰਬਰ ਦੀ ਕੁਆਲਿਟੀ ਹੈ ਵੀਰ ਜੀ। ਆਹ ਦਿਖਾਉਣੇ ਤੁਹਾਨੂੰ ਨਾਲ ਦੁਪੱਟਾ। ਦੁਪੱਟਾ ਦੇਖ ਕੇ ਵੀ ਬਾਈ ਜੀ ਦੇਖੋ, ਐ ਐ ਜੀ ਕਰਦਾ ਵੀ ਬਸ ਲੈ ਜਾਈਏ ਹੁਣੀ। ਇਹ ਕਰੋ ਚੈੱਕ ਵੀਰ ਜੀ ਦੁਪੱਟਾ, ਆਹ ਦੇਖੋ, ਇਹ ਚੈੱਕ ਕਰੋ।
ਕਾਟਨ ਮਸਲੀਨ ਹੈ ਵੀਰ ਜੀ ਇਹ, ਕਾਟਨ ਮਸਲੀਨ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਵੀਰ ਜੀ ਇਹ। ਫੁੱਲ ਜ਼ਿੰਮੇਵਾਰੀ ਆਪਣੇ ਕੋਲੇ ਇਸ ਗੱਲ ਦੀ, ਜੇ ਫੇਟ ਹੋ ਜੇ, ਰੰਗ ਹੋ ਜੇ, ਕੁਛ ਹੋ ਜੇ, ਇਸ ਗੱਲ ਤੇ ਫੁੱਲ ਜ਼ਿੰਮੇਵਾਰੀ ਹੈ ਆਪਣੇ ਕੋਲੇ ਵੀ। ਦੇਖੋ ਵੀਰ ਜੀ, ਰੰਗ ਦੇਖੋ, ਚੈੱਕ ਕਰੋ ਕਿੰਨੇ ਸੋਹਣੇ ਰੰਗ ਹੈ। ਆਹ ਦੇਖੋ ਵੀਰ ਜੀ, ਦੇਖੋ ਕਿੰਨੇ ਰੰਗ ਹੈ। ਕੱਲਾ ਕੱਲਾ ਦਿਖਾਉਣ ਤੇ ਵੀਰ ਜੀ ਬਹੁਤ ਟਾਈਮ ਲੱਗ ਜਾਂਦਾ ਆਪਾਂ ਨੂੰ, ਪਰ ਆਪਾਂ ਇੰਨਾ ਕਹਿੰਦੇ ਆ ਵੀ ਜੀ ਆਪਣੇ ਕੋਲੇ ਇੰਨਾ ਮਾਲ ਪਿਆ ਹੈ, ਜਿੰਨਾ ਮਰਜ਼ੀ ਲੈ ਜਾਓ ਚੱਕ ਕੇ। ਆਹ ਦੇਖੋ ਵੀਰ ਜੀ। ਫਿਰ ਵੀ ਜੀ ਆਪਾਂ ਦੁਪੱਟੇ ਦਿਖਾਉਣੇ ਆ ਵੀ ਜੀ। ਜੇ ਆਪਾਂ ਕੱਲਾ ਕੱਲਾ ਦੁਪੱਟਾ ਦਿਖਾਉਣ ਲੱਗ ਜਾਈਏ ਬਾਈ ਜੀ, ਅੱਧਾ ਘੰਟਾ ਖਤਮ ਹੋ ਜਾਊਗਾ। ਆਪਾਂ ਕੱਲਾ ਕੱਲਾ ਦੁਪੱਟਾ ਨਹੀਂ ਦਿਖਾਉਂਦੇ। ਤੁਸੀਂ ਸਿਆਣੇ ਬਿਆਣੇ ਹੋ, ਸਭ ਜਾਣਦੇ ਹੋ ਵੀ ਆਪਣੇ ਕੋਲੇ ਮਾਲ ਹੈ ਬਹੁਤ ਵੱਡੀ ਪੱਧਰ ਤੇ, ਜਿੰਨਾ ਮਰਜ਼ੀ ਲੈ ਲਓ। ਆਪਾਂ ਤਾਂ ਤੁਹਾਨੂੰ ਦੱਸਣਾ ਇਕੱਲਾ ਵੀ ਮਾਲ ਕੀ ਗੱਲਬਾਤ ਹੈ। ਆਹ ਵੀਰ ਜੀ ਮੰਚਲੀ, ਸਮਰਾਟ ਮੰਚਲੀ ਦੀ ਚੁੰਨੀ ਹੈ ਜੀ, ਚੈੱਕ ਕਰੋ ਪਹਿਲਾਂ ਤਾਂ। ਇਹ ਦੇਖੋ ਵੀਰ ਜੀ, ਇਹ ਸਮਰਾਟ ਮੰਚਲੀ ਦਾ ਰੇਟ ਵੀ ਜੀ ਤੁਸੀਂ ਗੌਰ ਨਾਲ ਸੁਣਿਓ। ਤੁਸੀਂ ਆਮ ਬਾਜ਼ਾਰ ਦੇ ਵਿੱਚ ਇਹਨੂੰ ਬਾਈ ਜੀ ਸਵਾ ਸੌ, ਡੇਢ ਸੌ ਰੁਪਏ ਮਿਲਦੀ ਹੈ, ਪਰ ਆਪਣਾ Manjinder cloth house ਤੇ ਰੇਟ ਇਹਦਾ ਇੱਕ ਸੌ ਰੁਪਿਆ ਰੇਟ ਹੈ ਵੀ ਜੀ। ਨੈਟ ਫੈਟ ਰੇਟ ਸੌ ਰੁਪਿਆ। ਜਿੰਨਿਆਂ ਮਰਜ਼ੀ ਲੈ ਜਾਓ ਬਾਈ ਜੀ, ਭਾਵੇਂ ਪੰਜ ਹਜ਼ਾਰ ਦੁਪੱਟਾ ਲੈ ਲਓ ਬਾਈ ਜੀ, ਆਪਣੇ ਕੋਲ ਤਿਆਰ ਪਿਆ। ਆਹ ਕਰੋ ਚੈੱਕ ਵੀ ਜੀ। ਬਾਈ ਜੀ, ਇਹਦੀ ਇਹਦੀ ਜਿਹੜੀ ਪਛਾਣ ਹੈ, ਇਹਦੀ ਪਛਾਣ ਬਸ ਤੁਸੀਂ ਇਹੀ ਮੰਨਿਓ, ਸਮਰਾਟ ਦੀ ਮੰਚਲੀ ਹੈ ਜੀ। ਇਹ ਮੰਚਲੀ ਹੈ, ਸਮਰਾਟ ਦੀ ਵੱਜਦੀ ਹੈ, ਇਹਦੀ ਇਹੀ ਪਛਾਣ ਹੈ ਬਾਈ ਜੀ। ਊਂ ਤਾਂ ਆਰ ਕੰਡੀ ਤਾਂ ਹੋਰ ਵੀ ਹੈਗੀਆਂ ਨੇ ਆਪਣੇ ਕੋਲੇ, ਜਿਵੇਂ ਆਰ ਕੰਡੀ ਦੁਪੱਟਾ ਤਾਂ ਵੀਰ ਜੀ ਆ ਵੀ ਹੈਗਾ ਆਪਣੇ ਕੋਲੇ। ਇਹ ਚੈੱਕ ਕਰੋ ਬਾਈ ਜੀ, ਇਹ ਵੀ ਆਰ ਕੰਡੀ ਦਾ ਦੁਪੱਟਾ ਹੀ ਹੈ। ਇਹਦਾ ਰੇਟ ਵੀ ਜੀ ਆਪਣੇ ਕੋਲ ਨੈਟ ਫੈਟ ਨੱਬੇ ਰੁਪਏ। ਇਹਦਾ ਰੇਟ ਵੀ ਜੀ ਨੱਬੇ ਰੁਪਏ ਦਾ ਰੇਟ ਆਪਣੇ ਕੋਲ ਨੈਟ ਫੈਟ। ਕੁਆਲਿਟੀ ਚੈੱਕ ਕਰੋ ਵੀਰ ਜੀ, ਦੇਖੋ ਕਿੱਡੀ ਹੈ। ਇਹ ਵੀ ਇਹ ਵੀ ਮੰਚਲੀ ਦੀ ਹੈ, ਆਰ ਕੰਡੀ ਦੀ ਮੰਚਲੀ ਵੱਜਦੀ ਆ ਬਾਈ ਜੀ। ਉਹ ਸਮਰਾਟ ਸੀ, ਇਹ ਹੋਰ ਘਰ ਦਾ ਮਾਲ ਹੈ। ਇਹਦਾ ਰੇਟ ਨੱਬੇ ਰੁਪਏ ਹੈ। ਮੈਂ ਇਹੀ ਦੱਸਣਾ ਚਾਹੁੰਦਾ, ਜਿਹੜੀ ਸਮਰਾਟ ਦੀ ਮੰਚਲੀ ਹੁੰਦੀ ਹੈ ਵੀਰ ਜੀ, ਉਹ ਇੱਕ ਸੌ ਵੀਹ ਰੁਪਏ ਦੀ ਵੇਚਦੇ ਆ ਆਮ, ਇੱਕ ਸੌ ਦਸ ਦੀ, ਇੱਕ ਸੌ ਵੀਹ ਦੀ, ਇੱਕ ਸੌ ਤੀਹ ਦੀ ਵੇਚਦੇ ਆ ਆਮ, ਜੇ ਤੁਸੀਂ ਹੋਰ ਦੁਕਾਨਾਂ ਤੇ ਗੱਲ ਕਰੋਗੇ। ਪਰ ਵੀਰ ਜੀ Manjinder cloth house ਤੇ ਇੱਕ ਸੌ ਰੁਪਏ ਦੀ ਸਮਰਾਟ ਦੀ ਨੇ ਵੀਰ ਜੀ। ਯਾਦ ਰੱਖੋ, ਗੌਰ ਨਾਲ ਵੀਡੀਓ ਦੇਖਿਆ ਕਰੋ। ਇੱਕ ਵੀਰ ਜੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ, ਸਬਸਕ੍ਰਾਈਬ ਤੇ ਸ਼ੇਅਰ ਜਲਦੀ ਜਲਦੀ ਵੀਡੀਓ ਕਰਿਆ ਕਰੋ ਵੀਰ ਬਣ ਕੇ। ਹੁਣ ਆਪਾਂ ਵੀਰ ਜੀ ਦਿਖਾਉਣੇ ਆ ਤੁਹਾਨੂੰ ਆਹ ਦੁਪੱਟੇ। ਇਹ ਬਹੁਤ ਫੁੱਲ ਦੁਪੱਟੇ ਵੱਡੇ ਆ ਵੀਰ ਜੀ, ਜਰੀ ਵਗੈਰਾ ਇਹ ਤੇ ਲੱਗਿਆ ਹੁੰਦਾ ਬਾਈ ਜੀ। ਇਹ ਆਮ ਦੁਪੱਟਾ ਬਾਈ ਜੀ ਦੋ ਸੌ ਰੁਪਏ ਦਾ ਵਿਕਦਾ ਜੀ ਬਾਜ਼ਾਰ ਦੇ ਵਿੱਚ, ਪਤਾ ਕਰ ਲਿਓ ਭਲਾ ਤੁਸੀਂ। ਆਹ ਦੇਖਿਓ, ਜਿਹੜਾ ਆਮ ਬਾਜ਼ਾਰ ਦੇ ਵਿੱਚ ਇਹ ਦੋ ਸੌ ਰੁਪਏ ਦਾ ਦੁਪੱਟਾ ਵਿਕਦਾ ਵੀਰ ਜੀ, ਪਰ ਆਪਣੇ ਕੋਲੇ ਇੱਕ ਸੌ ਤੇ ਅੱਸੀ ਰੁਪਏ ਦਾ ਰੇਟ ਹੈ ਵੀਰ ਜੀ ਇਹਦਾ। ਤੁਸੀਂ ਗੌਰ ਨਾਲ ਵੀਡੀਓ ਦੇਖਿਆ ਕਰੋ ਵੀ ਜਿਹੜੀਆਂ ਹੋਰ ਵੀਡੀਓ ਤੁਸੀਂ ਦੇਖਦੇ ਹੋ, ਉਹ ਤੇ ਉਹ ਦੋ ਸੌ, ਢਾਈ ਸੌ, ਸਵਾ ਦੋ ਸੌ ਰੁਪਏ ਦੁਪੱਟੇ ਦਾ ਰੇਟ ਬੋਲਦੇ ਆ ਵੀਰ ਜੀ, ਪਰ ਆਪਣਾ ਰੇਟ ਵੀ ਜੀ ਇੱਕ ਸੌ ਤੇ ਅੱਸੀ ਰੁਪਏ ਰੇਟ ਹੈ ਵੀਰ ਜੀ। ਜੇ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਵੱਡੀ ਪੱਧਰ ਤੇ ਲਊਗਾ, ਉਹਨੂੰ ਹੋਰ ਲੈਸ ਕਰ ਦਿਆਂਗੇ ਵੀਰ ਜੀ। ਆਹ ਕੁਆਲਿਟੀ ਗੌਰ ਨਾਲ ਚੈੱਕ ਕਰੋ, ਆ ਦੇਖੋ ਕਿੰਨਾ ਮਾਲ ਪਿਆ ਆਪਣੇ ਕੋਲੇ, ਜਿੰਨਾ ਮਰਜ਼ੀ ਮਾਲ ਲੈ ਲਿਓ।
ਇਹਦੇ ਇਹਦੇ ਵਿੱਚ ਬਾਈ ਜੀ design ਵੀ ਮਿਲ ਜਾਂਦੇ ਆ ਆਪਣੇ ਕੋਲੇ, ਹੋਰ design ਵੀ ਬਥੇਰੇ ਮਿਲ ਜਾਂਦੇ ਆ। ਪਰ ਹੁਣ ਵੀਰ ਜੀ ਕੱਲਾ ਕੱਲਾ design ਆਪਾਂ ਦਿਖਾ ਨਹੀਂ ਸਕਦੇ, ਕਿਉਂਕਿ ਸਮਾਂ ਨਹੀਂ ਆਗਿਆ ਦਿੰਦਾ, ਆਪਣੇ ਕੋਲ ਸਮਾਂ ਬਹੁਤ ਥੋੜਾ ਹੁੰਦਾ ਹੈ। ਜਿਵੇਂ ਆਹ ਸੀ ਆਹ ਸੀ ਵੀਰੇ, ਹੋਰ ਬਹੁਤ ਅਹ, ਪਏ ਨੇ ਆਪਣੇ ਕੋਲੇ ਵੈਰਾਈਟੀਆਂ, ਕੋਈ ਇਹੋ ਜਿਹੀ ਗੱਲ ਨਹੀਂ। ਆਹ ਦੇਖੋ, ਆਪਾਂ ਸਮਾਂ ਨਹੀਂ ਆਗਿਆ ਦਿੰਦਾ, ਸਮਾਂ ਘੱਟ ਹੁੰਦਾ ਹੈ। ਤੇ ਇੱਕ ਵੀਰ ਜੀ ਆਪਾਂ ਵਾਰ-ਵਾਰ ਇਹੀ ਕਹਿੰਦੇ ਹਾਂ ਵੀ ਜਦੋਂ ਕਿਸੇ ਨੇ ਵੀਰ ਜੀ ਆਉਣਾ ਹੋਵੇ, ਫੋਨ ਮਾਰ ਕੇ ਆਇਓ, ਜਾਂ ਜੇ ਕਿਸੇ ਨੇ ਪਾਰਸਲ ਬਣਾਉਣਾ ਵੀਰ ਜੀ, ਦੇਖੋ ਪਾਰਸਲ ਵਾਸਤੇ ਆਪਾਂ ਤੋਂ ਤਿੰਨ ਚਾਰ ਹਜ਼ਾਰ ਤੋਂ ਘੱਟ ਪਾਰਸਲ ਅਸੀਂ ਬਣਾਉਂਦੇ ਨਹੀਂ ਹੈਗੇ। ਅਹ ਸੂਟ ਦੋ ਸੂਟ ਵਾਸਤੇ ਸਮਾਂ ਖਰਾਬ ਨਾ ਤਾਂ ਆਪਣਾ ਕਰੂਗਾ ਨਾ ਸਾਡਾ ਕਰੂਗਾ, ਸਮਾਂ ਖਰਾਬ ਨਾ ਕਰੋ। ਆਪਾਂ ਘੱਟੋ ਘੱਟ ਚਾਰ ਹਜ਼ਾਰ ਦਾ ਪਾਰਸਲ ਬਣਾਉਣੇ ਆ ਜੀ, ਕਿਉਂਕਿ ਆਪਣਾ ਹੋਲਸੇਲ ਦਾ ਕੰਮ ਆ ਜੀ। ਅਸੀਂ ਸੂਟ ਦਾ ਕੰਮ ਹੀ ਦਸ ਰੁਪਈਏ ਤੇ ਕਰਦੇ ਆ, ਤੇ ਜੇ ਅਗਲੇ ਸੂਟ ਤੇ ਮੰਗਾਉਣਾ ਵੀਹ ਤੀਹ ਰੁਪਈਏ ਪਿੱਛੇ ਦੇਖੋ ਜੀ ਖੇਚਲਾ ਬਹੁਤ ਹੋ ਜਾਂਦੀ ਹੈ, ਅਸੀਂ ਇਹ ਕੰਮ ਨਹੀਂ ਕਰਦੇ। ਜਿਹੜਾ ਬੰਦਾ ਦੋ ਸੂਟ ਤੁਹਾਨੂੰ ਤੋਰੂਗਾ, ਉਹ ਜੇ ਦੋ ਸੌ ਦਾ ਸੂਟ ਹੈ, ਚਾਰ ਸੌ ਦਾ ਸੂਟ ਤੁਹਾਨੂੰ ਦੇਊਗਾ, ਫਿਰ ਬਾਈ ਤੋਰੂਗਾ, ਐਵੇਂ ਤੋਰਦਾ ਨਹੀਂ। ਪਰ ਅਸੀਂ ਤਾਂ ਇਹ ਕੰਮ ਕਰਦੇ ਨਹੀਂ। ਵੇਖੋ ਵੀਰ ਜੀ, ਅਸੀਂ ਤਾਂ ਸਾਡਾ ਕੰਮ ਹੀ ਸਾਡਾ ਕੰਮ ਹੀ ਹੋਲਸੇਲ ਦਾ ਕੰਮ ਹੈ ਜੀ, ਕੰਮ ਹੀ ਸਾਰਾ ਪੰਜ ਦਸ ਰੁਪਈਏ ਤੇ ਕੰਮ ਕਰਦੇ ਆ। ਇੱਕ ਵੀਰ ਜੀ ਆਹ ਆਪਾਂ ਆਈ ਵੀਡੀਓ ਦੱਸਦੇ ਆ ਵੀਰ ਜੀ ਤੁਹਾਨੂੰ, ਆਹ ਕੁਆਲਿਟੀ ਆਪਣੇ ਕੋਲੇ ਪਈ ਹੈ ਵੀਰ ਜੀ, ਦੋ ਸੌ ਰੁਪਈਏ ਵਾਲੀ ਕੁਆਲਿਟੀ। ਆਹ ਆਈ ਵੀਡੀਓ ਦੱਸਦੇ ਆ ਤੁਹਾਨੂੰ, ਚੈੱਕ ਕਰ ਲਓ ਵੀਰ ਜੀ, ਦੋ ਸੌ ਰੁਪਈਏ ਆਲ ਓਵਰ। ਇਹ ਚੈੱਕ ਕਰੋ ਵੀਰ ਜੀ, ਕੱਪੜਾ ਕਿੰਨਾ ਸੋਹਣਾ ਕੱਪੜਾ, ਇਹ ਚੈੱਕ ਕਰੋ। ਦੇਖੋ ਬਾਈ ਜੀ, ਦੋ ਸੌ ਰੁਪਏ ਦਾ ਰੇਟ ਹੈ ਵੀਰ ਜੀ। ਪੰਜ ਮੀਟਰ ਕੁੜਤਾ, ਪੰਜ ਮੀਟਰ ਸੂਟ ਦੇਵਾਂਗੇ ਆਪਾਂ। ਕੁਆਲਿਟੀ ਆਪਣੇ ਕੋਲੇ ਬਹੁਤ ਜ਼ਿਆਦਾ ਪਈ ਹੈ। ਤੇ ਵੀਰ ਜੀ ਬਸ ਆਪਾਂ ਅ, ਤੁਹਾਨੂੰ ਇਹੀ ਦੱਸਣਾ, ਯਾਦ ਰੱਖੋ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਆਪਣਾ, ਮੌੜ ਮੰਡੀ ਦੇ ਕੋਲੇ ਪਿੰਡ ਹੈ ਜੀ maiser khana. ਜਦੋਂ ਵੀ ਤੁਸੀਂ ਅੱਡੇ ਕੰਨੀ ਆਉਣੇ ਨੇ, ਆਪਣੇ ਥਾਂ ਥਾਂ ਤੇ ਬੋਰਡ ਲਿਖੇ ਹੁੰਦੇ ਨੇ ਜੀ ਵੀਰ ਜੀ, ਥਾਂ ਥਾਂ ਤੇ ਲਿਖ ਕੇ ਲਾਈਨ ਵੀ ਅ, ਆਉਣ ਵਾਸਤੇ ਦਿੱਕਤ ਨਾ ਪਵੇ। ਆਹ ਆਪਣਾ ਬੋਰਡ ਲੱਗਿਆ ਹੁੰਦਾ, ਬਾਰ ਦੇ ਵਿੱਚ ਲੱਗਿਆ ਹੋਇਆ, ਬਹੁਤ ਵੱਡਾ ਬੋਰਡ ਲੱਗਿਆ ਹੈ, Manjinder cloth house. ਤੇ ਵੀਰ ਜੀ ਸ਼ੇਅਰ ਤੇ ਸਬਸਕ੍ਰਾਈਬਰ ਵੀਰ ਜੀ ਜਰੂਰ ਕਰਿਆ ਕਰੋ ਵੀਰ ਬਣ ਕੇ, ਕਿਉਂਕਿ ਤੁਹਾਡੇ ਵਾਸਤੇ ਅਸੀਂ ਵਧੀਆ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਆਉਣੇ ਆ, ਕਿਉਂਕਿ ਹਰ ਕੋਲੇ ਵੀਡੀਓ ਹੀ ਜਾਵੇ। ਤੇ ਮਾਲ ਆਪਣੇ ਕੋਲੇ ਬਹੁਤ ਜ਼ਿਆਦਾ ਪਿਆ ਵੀਰ ਜੀ, ਜਿੰਨਾ ਮਰਜ਼ੀ ਲੈ ਲਓ, ਕੁੜਤੇ ਪਜਾਮੇ ਸਭ ਚੀਜ਼ ਮਿਲਦੀ ਹੈ, ਕਾਟਨ ਵਗੈਰਾ ਹਰ ਇੱਕ ਚੀਜ਼ ਮਿਲਦੀ ਹੈ। ਤੇ ਵੀਰ ਜੀ ਆਪਾਂ ਕੋਈ ਨਹੀਂ ਦੋ ਚਾਰ ਦਿਨਾਂ ਤੱਕ ਫਿਰ ਫਿਰ ਵੀਡੀਓ ਪਾਵਾਂਗੇ। ਓਨਾ ਤੱਕ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।